ਚੁਣਦਾ ਕੌਣ ਹੈ? ਆਪਾਂ ਕਿਤੇ ਚੁਣਨ ਵੇਲੇ ਸੋਚਿਆ ਆ? ਤੁਹਾਡੇ ਪਿੰਡ ਸਰਪੰਚੀ ਦੇ ਵੀ ਇਲੈਕਸ਼ਨ ਹੋਏ ਹੋਣੇ ਆ। ਸਰਪੰਚੀ ਦੇ ਇਲੈਕਸ਼ਨਾਂ 'ਚ ਕਿਸੇ ਨੇ ਗੱਲ ਕੀਤੀ ਸੀ ਕਿ ਲਾਈਬ੍ਰੇਰੀ ਬਣਾ ਦੇਵਾਂਗੇ ਜਾਂ ਸੀਵਰੇਜ ਦਾ ਕੰਮ ਬੈਟਰ ਕਰ ਦਿਆਂਗੇ, ਹੈਲਥ ਸੈਂਟਰ ਬਣਾ ਦਿਆਂਗੇ? ਪਿੰਡ ਨੂੰ ਬੈਟਰ ਕਰਨ ਦਾ ਤਰੀਕਾ ਕੋਈ ਹੋਰ ਦੱਸਿਆ ਹੋਵੇ, ਜਾਂ ਸਿਰਫ ਇਹ ਕਿ ਲੈ ਵੀ ਪੀ ਲਓ ਸ਼ਰਾਬ, ਵੰਡ ਦਿਓ ਪੈਸੇ ਤੇ ਆ ਮੇਰੇ ਤੇ ਆ ਤੇਰੇ ਤੇ ਸਾਡੀ ਇਹਦੇ ਨਾਲ ਲਾਗ ਡਾਟ ਵੋਟਾਂ ਐ ਪਈਆਂ। ਜੇ ਐ ਨਾ ਪਈਆਂ ਹੁੰਦੀਆਂ ਤਾਂ ਪੰਦਰਾਂ ਹਜ਼ਾਰ ਕਰੋੜ ਰੁਪਇਆ ਪੰਜਾਬ ਦਾ ਪੰਚਾਇਤੀ ਇਲੈਕਸ਼ਨ ਤੇ ਨਾ ਲੱਗਦਾ। ਉਹ ਕੁੜੀਆਂ ਮੁੰਡੇ ਸਾਡੇ ਉੱਤੇ ਧੱਕੇ ਖਾ ਰਹੇ ਨੇ। ਮੈਂ ਸੀਰੀਅਸਲੀ ਦੱਸ ਰਿਹਾ ਤੁਹਾਨੂੰ, ਉੱਥੋਂ ਦਾ ਹਾਲ ਕੀ ਹੈ ਮੈਨੂੰ ਪਤਾ। ਹਰ ਰੋਜ਼ ਦਸ ਜਗ੍ਹਾ ਫੋਨ ਕਰੀਦੇ ਆ, ਓਏ ਇਹਨੂੰ ਦੇ ਦਿਓ ਕੋਈ ਕੰਮ ਯਾਰ, ਮਰੀ ਜਾਂਦਾ ਹੈ। ਆਹ ਹਾਲ ਹੈ। ਜੇ ਇਹਨਾਂ ਬਾਰੇ ਨਹੀਂ ਸੋਚਣਾ, ਤੁਹਾਡੀ ਮੁਬਾਰਕ ਭਾਈ, ਕੀ ਕਰ ਸਕਦੇ ਆ? ਜਿਸ ਬੰਦੇ ਦੇ ਵਿੱਚ ਵੀ ਕੋਈ ਸੈਂਸਿਟਿਵਿਟੀ ਹੈ, ਉਹ ਅੱਗੇ ਨਿਕਲ ਕੇ ਚੱਲੇ। ਮੈਨੂੰ ਦੱਸੋ, ਆ ਦਰਿਆ ਤਾਂ ਤੁਹਾਡੇ ਕੋਲ ਦੀ ਜਾਂਦਾ, ਮੈਂ ਤਾਂ ਚੰਡੀਗੜ੍ਹ ਰਹਿਣਾ, ਜਾਂ ਚਲੋ ਮੇਰਾ ਪਿੰਡ ਫਰੀਦਕੋਟ ਵੱਲ ਆ ਗਿਆ, ਮੈਂ ਕਿਉਂ ਇੰਨਾ ਤੁਰਿਆ ਫਿਰਾਂ ਵੀ ਬੁੱਢਾ ਨਾਲਾ ਪੈਂਦਾ ਉੱਥੇ ਵਲੀਕੇ ਕੋਲੇ, ਇੱਥੇ ਤੁਹਾਡੇ ਜਾਂਦਾ ਹੈ, ਵਲੀਪੁਰ ਤੋਂ ਚੱਲਿਆ ਤੁਹਾਡੇ ਕੋਲ ਦੀ ਜਾਂਦਾ ਹੈ। ਸਵਿਮਿੰਗ ਹੁੰਦੀ ਪਾਣੀ, ਉਹ ਗੰਦਾ ਪਾਣੀ ਤੁਹਾਡੇ ਖਿੱਲਰਦਾ ਹੈ। ਮੈਂ ਦਾਣੇ ਲੈਣੇ ਆ? ਮੈਂ ਕਿਉਂ ਤੁਰਿਆ ਫਿਰਦਾ ਕਿ ਯਾਰ ਪਾਣੀ ਇਹ ਉਹੀ ਪਾਣੀ ਸੀ, ਹਰ ਪਿੰਡ ਦੇ ਵਿੱਚ ਨਲਕੇ ਤੇ ਖੂਹ ਦਾ ਪਾਣੀ ਪੀ ਕੇ ਵੱਡੇ ਹੋਏ ਆ ਬੰਦੇ, ਡੰਡ ਮਾਰਦੇ ਸੀ, ਸਿਹਤ ਬਣ ਜਾਂਦੀ ਸੀ। ਅੱਜ ਪਾਣੀ ਪੀ ਲੋ ਕੈਂਸਰ ਹੋ ਜਾਂਦਾ ਹੈ, ਕਾਲਾ ਪੀਲੀਆ ਹੋ ਜਾਂਦਾ ਹੈ, ਸਰੋਸਿਸ ਹੋ ਜਾਂਦਾ ਹੈ। ਕਿਉਂ ਬਈ? ਜੰਮਦੇ ਬੱਚੇ ਦਿਮਾਗੀ ਤੌਰ ਤੇ ਅਪਾਹਜ ਹੋ ਰਹੇ ਨੇ। ਆ ਤੁਹਾਡੇ ਲਾਗੇ ਹੀ ਆ ਮਾੜੀ ਮੁਸਤਫਾ ਤੇ ਹੋਰ ਕਿੰਨੇ ਪਿੰਡ ਨੇ ਉਧਰ, ਮਲੋਟ ਵੱਲ ਵੀ ਨੇ, ਧਰਾਂਗ ਵਾਲਾ, ਹੋਰ ਪਤਾ ਨਹੀਂ ਕਿੰਨੇ ਪਿੰਡ। ਇਹ ਸਾਰਾ ਕੁਝ ਆਪਣੀਆਂ ਅੱਖਾਂ ਦੇ ਸਾਹਮਣੇ ਹੋ ਰਿਹਾ ਤੇ ਆਪਾਂ ਪੁੱਛੀਏ ਹੀ ਨਾ, ਆਪਾਂ ਫੇਰ ਇਹ ਕਹਿ ਦਈਏ ਮੈਂ ਕੀ ਲੈਣਾ ਹੈ, ਤੇ ਫਿਰ ਦੂਜੇ ਨੇ ਥੋਥੋਂ ਕੀ ਲੈਣਾ ਹੈ। ਆ ਜੀਰੇ ਵਾਲਾ ਤੁਹਾਡੇ ਲਾਗੇ ਹੀ ਹੈ, ਜੀਰੇ ਵਾਲੀ ਫੈਕਟਰੀ, ਉਹਨਾਂ ਦੀਆਂ ਮੱਝਾਂ ਵੀ ਮਰ ਗਈਆਂ ਸੀ ਮਨਸੂਰ ਵਾਲੇ ਦੀਆਂ ਸ਼ਾਇਦ। ਹਰ ਪਿੰਡ ਦੇ ਵਿੱਚ ਕਾਲਾ ਤੇ ਲਾਹਣ ਵਰਗਾ ਪਾਣੀ ਵੀ ਨਿਕਲ ਆਇਆ ਸੀ। ਸਾਰਾ ਪੰਜਾਬ ਕਹਿ ਦਿੰਦਾ ਅਸੀਂ ਕੀ ਲੈਣਾ, ਇਹਦੇ ਨਾਲ ਪੱਚੀ ਪਿੰਡਾਂ ਦਾ ਮਸਲਾ ਹੈ। ਉਹ ਪੱਚੀ ਪਿੰਡਾਂ ਦੇ ਨਾਲ ਪੰਜਾਬ ਵਾਲੇ ਖੜੇ, ਅੱਜ ਉਹ ਫੈਕਟਰੀ ਬੰਦ ਹੋਈ, ਉਹਨਾਂ ਦਾ ਪਾਣੀ ਸੁਧਰਨਾ ਸ਼ੁਰੂ ਹੋਇਆ। ਉਹ ਕੀ ਕਰਨਾ ਇਹੋ ਜਿਹੇ ਪੈਸੇ ਨਾਲ ਜਿਹਦੇ ਨਾਲ ਬਿਮਾਰ ਹੋ ਕੇ ਪਏ ਰਹੋ? ਨਾ ਖਾਣਾ ਚੰਗਾ, ਨਾ ਪੀਣਾ ਚੰਗਾ, ਕੀ ਫਾਇਦਾ ਹੈ ਜੀ ਜ਼ਿੰਦਗੀ ਦਾ?
ਇਹਦੇ ਬਾਰੇ ਸਾਨੂੰ ਹੀ ਬੋਲਣਾ ਪੈਣਾ ਯਾਰ, ਸਾਨੂੰ ਹੀ ਤੁਰਨਾ ਪੈਣਾ। ਜਿੰਨਾ ਚਿਰ, ਔਰ ਇਹ ਲੋਕਤੰਤਰ ਦਾ ਜ਼ਮਾਨਾ ਹੈ, ਲੋਕਤੰਤਰ ਦੇ ਜ਼ਮਾਨੇ 'ਚ ਸਿਰਾਂ ਦੀ ਗਿਣਤੀ ਕੀਤੀ ਜਾਂਦੀ ਹੈ। ਆ ਬੁੱਢੇ ਨਾਲੇ ਬਾਰੇ ਅਸੀਂ ਥੋੜਾ ਜਿਹਾ ਵੀ ਕੁਝ ਕਰਵਾ ਪਾਏ ਤਾਂ ਇਸ ਕਰਕੇ ਕਿ ਉੱਥੇ ਲੋਕ ਆਏ, ਹੋਰ ਸਾਥੋਂ ਥੋੜੀ ਡਰਨਾ ਉਹਨਾਂ ਨੇ। ਸਾਡੇ ਸਿੰਗ ਲੱਗੇ ਆ, ਸਾਡੀ ਤੁਹਾਡੇ ਨਾਲ ਹੀ ਤਾਕਤ ਹੈ ਤੇ ਤੁਹਾਡੀ ਸਾਡੇ ਨਾਲ ਤਾਕਤ ਹੈ। ਜਦੋਂ ਹੱਥ ਨੂੰ ਹੱਥ ਹੋ ਕੇ ਸਿਰਾਂ ਦੀ ਗਿਣਤੀ ਵੱਧਦੀ ਆ, ਉਹ ਕੰਮ ਹੋ ਜਾਂਦਾ ਹੈ, ਨਹੀਂ ਤਾਂ ਨਹੀਂ ਹੋਣਾ। ਆ ਤੇਰਾਂ ਤਰੀਕ ਨੂੰ ਵੀ ਅਸੀਂ ਇਕੱਠੇ ਕਿਉਂ ਹੋਣਾ? ਸਿਰਫ ਇਸ ਕਰਕੇ ਕਿ ਤਿੰਨ ਚਾਰ ਇਹੋ ਜਿਹੇ ਮਤੇ ਪਾਏ ਜਾਣ ਔਰ ਗਵਰਨਮੈਂਟ ਨੂੰ ਕਿਹਾ ਜਾਏ ਕਿ ਇਹਨੂੰ ਪਾਸ ਕਰ, ਜੇ ਨਹੀਂ ਪਾਸ ਕਰੇਂਗੇ ਤਾਂ ਚੱਲੋ, ਤੇ ਜਿਹੜੇ ਨਵੇਂ ਆਉਣਗੇ ਇਹਨਾਂ ਸ਼ਰਤਾਂ ਤੇ ਆਉਣ। ਪਾਣੀ ਦਾ ਬੁਰਾ ਹਾਲ ਹੈ, ਕਾਲਾ ਹੋ ਰਿਹਾ ਹੈ, ਤੇ ਕਾਨੂੰਨ ਕਿਹੜਾ ਬਣ ਰਿਹਾ ਪੰਜਾਬ 'ਚ ਕਿ ਯਾਰ ਜਿਹੜੀ ਵੀ ਫੈਕਟਰੀ ਥੱਲੇ ਪਾਣੀ ਪਾਉਂਦੀ ਹੈ, ਕਾਲਾ ਕਰਦੀ ਹੈ ਜਾਂ ਦਰਿਆ 'ਚ ਪਾ ਕੇ ਗੰਦਾ ਕਰਦੀ ਹੈ, ਉਹਨਾਂ ਬੰਦਿਆਂ ਦੇ ਉੱਤੋਂ ਸਜ਼ਾ ਹਟਾ ਦਿਓ। ਚੁਹੱਤਰ ਦਾ ਬਿੱਲ ਸੀ ਕਿ ਛੇ ਮਹੀਨੇ ਤੋਂ ਛੇ ਸਾਲ ਦੀ ਸਜ਼ਾ ਹੋ ਸਕਦੀ ਸੀ। ਹੁਣ ਨਵਾਂ ਕਾਨੂੰਨ ਸੈਂਟਰ 'ਚ ਦਾ ਬਣ ਗਿਆ, ਪੰਜਾਬ ਵਾਲੇ ਬਣਾਉਣ ਜਾ ਰਹੇ ਨੇ ਕਿ ਸਜ਼ਾ ਖਤਮ, ਇਹ ਫੌਜਦਾਰੀ ਚੋਂ ਕੱਢ ਕੇ ਸਿਵਲ ਚ ਲੈ ਆਓ, ਜੁਰਮਾਨਾ ਕਰੋ, ਗੱਲ ਖਤਮ। ਉਹ ਜੁਰਮਾਨਾ ਤੋਂ ਪਹਿਲਾਂ ਹੀ ਰਾਜਨੀਤਿਕਾਂ ਨੂੰ, ਲੀਡਰਾਂ ਨੂੰ ਪੈਸਾ ਦੇਈ ਜਾਂਦੇ ਨੇ, ਮਤਲਬ ਉਹਨਾਂ ਨੂੰ ਖੁੱਲ੍ਹ ਕਰ ਦਿਓ, ਕਰੋ ਗੰਦਾ ਪਾਣੀ। ਔਰ ਪਾਣੀ ਗੰਦੇ 'ਚ ਸਾਡਾ ਵੀ ਹਿੱਸਾ ਹੈ। ਮਾੜਾ ਜਿਹਾ ਵੇਖਿਓ ਜੇ ਆਪਾਂ ਕਿੰਨੀਆਂ ਕਿੰਨੀਆਂ ਬੋਰੀਆਂ ਸਿੱਟਦੇ ਆਂ, ਸਪਰੇਆਂ ਕਿੰਨੀਆਂ ਕਰਦੇ ਆਂ। ਕਰਨੀ ਇੱਕ ਹੁੰਦੀ, ਚਾਰ ਠੋਕ ਦਿੰਨੇ ਆ। ਨਹੀਂ ਜੀ ਝਾੜ ਵਧੂਗਾ ਤੇ ਖਰਚਾ ਕਿੰਨਾ ਕਰ ਲਿਆ, ਬੱਚਤ ਉੱਥੇ ਹੀ ਖੜੀ ਹੈ। ਤੇ ਜਿਹੜੇ ਡਾਕਟਰਾਂ ਨੂੰ ਪੈਸੇ ਦਿੰਨੇ ਅੱਡ, ਸਿਹਤਾਂ ਗਈਆਂ ਅੱਡ। ਇਹਨਾਂ ਗੱਲਾਂ ਬਾਰੇ ਕੁਛ ਤਾਂ ਸੋਚਾਂਗੇ ਜਾਂ ਨਹੀਂ? ਥੋੜਾ ਸੁਧਾਰ ਜਿਹੜਾ ਹੁੰਦਾ ਹੈ, ਸੁਧਾਰ ਸਭ ਤੋਂ ਪਹਿਲਾਂ ਆਪਦੇ ਆਪ ਤੋਂ ਸ਼ੁਰੂ ਹੁੰਦਾ ਹੈ। ਆਪਾਂ ਕੀ ਕਹਿੰਦੇ, ਮੈਂ ਤਾਂ ਗੰਦ ਪਾਉਂਗਾ, ਤੂੰ ਸੁਧਰ ਜਾ, ਤੂੰ ਭਗਤ ਸਿੰਘ ਬਣ ਜਾ, ਮੈਂ ਤਾਂ ਐਂ ਹੀ ਚੱਲੂੰਗਾ। ਐ ਨਾ ਹੋਇਆ ਨਾ ਹੋਣਾ। ਜੇ ਕੁਛ ਕਰਨਾ ਤਾਂ ਰਲ ਮਿਲ ਕੇ ਸਾਰਿਆਂ ਨੂੰ ਕਰਨਾ ਪੈਣਾ, ਔਰ ਉਹ ਸਾਰਿਆਂ ਨੂੰ ਕਰਨ ਲਈ ਕਿਤੇ ਵੀ ਅਸੀਂ ਤੁਹਾਨੂੰ ਕਾਲ ਦਈਏ, ਤੁਹਾਡੇ ਕੋਈ ਮਸਲਾ ਹੋਵੇ ਤਾਂ ਅਸੀਂ ਆਈਏ, ਜਿਵੇਂ ਆ ਜੀਰੇ ਫੈਕਟਰੀ ਦਾ ਕੀਤਾ, ਫਿਰ ਉਹ ਕੰਮ ਕਰਾ ਸਕਦੇ। ਅਸੀਂ ਐਂ ਹੀ ਰੋਪੜ, ਨੰਗਲ, ਉਧਰ ਆਨੰਦਪੁਰ ਸਾਹਿਬ, ਮੋਹਾਲੀ ਵੱਲ ਗਰੁੱਪ ਬਣਾਏ ਨੇ, ਬਹੁਤ ਸਾਰੇ ਕੰਮ ਉਹਨਾਂ ਨੇ ਆਪ ਦੇ ਆਪ 'ਚ ਹੀ ਕਰਾ ਲਏ, ਸਾਨੂੰ ਵੀ ਜਾਣ ਦੀ ਲੋੜ ਨਹੀਂ ਪਈ। ਦੋ ਜਗ੍ਹਾ ਕਿਹਾ ਅਸੀਂ ਆ ਰਹੇ ਹਾਂ, ਫੇਰ ਕੰਮ ਹੋ ਗਏ। ਸੋ ਥੋੜਾ ਜਿਹਾ ਉਧਰਲੇ ਪਾਸੇ ਨੂੰ ਤੁਰੋ, ਇੱਕ ਨੂੰ ਦੋ ਹੁੰਦੇ, ਦੋ ਤੋਂ ਚਾਰ ਬੰਦੇ ਵੱਧਦੇ ਜਾਂਦੇ ਨੇ ਹਮੇਸ਼ਾ।
ਪਰ ਚੰਗੀ ਗੱਲ ਕਹਿਣਾ ਨਾ ਛੱਡੋ। ਜਿਸ ਦਿਨ ਅਸੀਂ ਚੰਗੇ ਨੂੰ ਚੰਗਾ ਤੇ ਮਾੜੇ ਨੂੰ ਮਾੜਾ ਕਹਿਣਾ ਛੱਡਤਾ, ਸਮਝੋ ਅਸੀਂ ਇਨਸਾਨੀਅਤ ਤੋਂ ਗਿਰ ਗਏ। ਉਹ ਗਿਰਨ ਤੋਂ ਬਚੋ, ਕਿਉਂਕਿ ਜੇ ਉਹ ਚਲਾਇਆ ਗਿਆ, ਕੁਛ ਵੀ ਨਹੀਂ ਰਹਿਣਾ ਫਿਰ ਸਾਰੀ ਦੁਨੀਆ, ਕਿਉਂਕਿ ਗੰਦੇ ਤੋਂ ਗੰਦੇ ਹੁੰਦੇ ਜਾ ਰਹੇ ਨੇ। ਜਿਹੜਾ ਬੰਦਾ ਤੁਹਾਡੇ ਇੱਥੇ ਦਸ ਕਰੋੜ ਲਾ ਕੇ ਜਿੱਤਿਆ, ਉਹਨੇ ਸੱਠ ਕਰੋੜ ਬਣਾਉਣਾ ਹੈ, ਤੇ ਉਹ ਸੱਠ ਕਰੋੜ ਬਣਾਉਣ ਲਈ ਉਹਨੇ ਕਿੰਨੇ ਬੰਦਿਆਂ ਨੂੰ ਹੋਰ ਨਾਲ ਰਿਸ਼ਵਤ ਤੇ ਲਾਉਣਾ ਹੈ, ਤੇ ਉਹਨਾਂ ਨੇ ਪੈਸੇ ਕਿੱਥੋਂ ਲਿਆਉਣੇ ਆ? ਤੁਹਾਡੀ ਜੇਬਾਂ ਚੋਂ ਕੱਢਣੇ ਆ। ਹਜ਼ਾਰ ਰੁਪਇਆ ਤੁਹਾਨੂੰ ਦੇਣਗੇ ਤੇ ਚਾਲੀ ਹਜ਼ਾਰ ਕੱਢਣਗੇ। ਤਰੀਕਾ ਅੱਡ ਹੈ ਕੱਢਣ ਦਾ, ਤੁਹਾਨੂੰ ਉਹ ਨਜ਼ਰ ਨਹੀਂ ਆ ਰਿਹਾ। ਆ ਮਾਈਨਿੰਗ ਵੀ ਹੁੰਦੀ ਹੈ ਤੁਹਾਡੇ। ਅਸੀਂ ਬੜੇ ਵਾਰੀ ਕਿਹਾ ਸੀ, ਯਾਰ ਮਾਈਨਿੰਗ ਨੂੰ ਫ੍ਰੀ ਕਰੋ। ਪਹਿਲਾਂ ਕਿੰਨੀ ਕੁ ਹੁੰਦੇ ਸੀ ਰੇਤੇ ਦੇ ਪੈਸੇ? ਹੁੰਦਾ ਸੀ ਕੋਈ ਰੇਤੇ ਦਾ ਪੈਸਾ? ਨਾ। ਇਹਨਾਂ ਨੇ ਸ਼ੁਰੂ ਕਰ ਲਿਆ। ਇਨਕਮ ਕਿੰਨੀ ਹੈ ਸਰਕਾਰ ਦੀ? ਸਾਢੇ ਤਿੰਨ ਸੌ ਕਰੋੜ। ਓਏ ਇਹਨਾਂ ਦਾ ਤੁਸੀਂ ਨਕਸ਼ੇ ਪਾਸ ਕਰਨ ਤੇ ਟੈਕਸ ਵਧਾ ਦਿਓ ਪੰਜਾਹ ਪਰਸੈਂਟ, ਜ਼ੀਰੋ ਪੁਆਇੰਟ ਪੰਜਾਹ, ਤੁਹਾਨੂੰ ਹਜ਼ਾਰ ਕਰੋੜ ਇਕੱਠਾ ਹੋ ਜਾਊਗਾ। ਕਰੋ ਤਾਂ ਸਹੀ, ਪਰ ਕਿਉਂ ਨਹੀਂ ਕਰਦੇ? ਕਿਉਂਕਿ ਇਹਦੇ ਚੋਂ ਕਰਪਸ਼ਨ ਕੱਢਣੀ ਹੈ, ਇਹਦੇ ਚੋਂ ਇਹਨਾਂ ਦੀਆਂ ਗੱਡੀਆਂ ਆਉਂਦੀਆਂ, ਇਹਦੇ ਚੋਂ ਇਹਨਾਂ ਦੇ ਘਰ ਬਣਦੇ ਨੇ। ਢਾਈ ਲੱਖ ਤੋਂ ਜ਼ਿਆਦਾ ਕਿਸੇ ਆਫੀਸਰ ਦੀ, ਕਿਸੇ ਐਮ ਐਲ ਏ ਦੀ, ਕਿਸੇ ਮੁੱਖ ਮੰਤਰੀ ਦੀ ਤਨਖਾਹ ਨਹੀਂ। ਤਿੰਨ ਕਰ ਲੋ ਚੱਲ, ਤੇ ਕੋਠੀਆਂ ਇਹਨਾਂ ਦੇ ਮਹਿਲਾਂ ਵਰਗੀਆਂ ਨੇ। ਤਿੰਨ ਲੱਖ ਮੀਨ ਸਾਲ ਦਾ ਕਿੰਨਾ ਬਣਿਆ? ਛੱਤੀ ਲੱਖ। ਤੇ ਦਸ ਦਸ ਪੰਦਰਾਂ ਪੰਦਰਾਂ ਕਰੋੜ ਦੇ ਘਰ ਕਿਵੇਂ ਬਣ ਗਏ ਵੀ? ਇੰਨੀਆਂ ਇੰਨੀਆਂ ਗੱਡੀਆਂ ਕਿੱਥੋਂ ਆ ਗਈਆਂ? ਕਦੇ ਪੁੱਛਿਆ ਇਹਦੇ ਬਾਰੇ? ਉਲਟਾ ਖੁਸ਼ ਹੁੰਦੇ ਆ, ਉਹ ਯਾਰ ਵੱਡੀ ਗੱਡੀ ਲੈ ਆਇਆ, ਬੰਦੇ ਬੜੇ ਆ ਇਹਦੇ ਨਾਲ। ਉਹ ਤੁਹਾਡੀਆਂ ਜੇਬਾਂ ਚੋਂ ਕੱਢ ਕੇ ਉਹਨਾਂ ਬੰਦਿਆਂ ਨੂੰ ਪੈਸੇ ਦੇਣੇ ਆ ਇਹਨਾਂ ਨੇ। ਜਦੋਂ ਪਹਿਲੀ ਸ਼ਰਤ ਵੇਖ ਲਓ, ਜਿੰਨਾ ਉਹ ਤਾਮ ਝਾਮ ਲਈ ਫਿਰਦੇ ਐ, ਇਹ ਆਇਆ ਕਿੱਥੋਂ ਐ? ਆ ਬਾਹਰ ਇਲੈਕਸ਼ਨ ਹੁੰਦੇ ਨੇ, ਟੀਵੀ ਤੇ ਡਿਬੇਟ ਕਰਦੇ ਨੇ, ਆਪਦੀਆਂ ਪਾਲਿਸੀਆਂ ਦੱਸਦੇ ਨੇ ਕਿ ਇਸ ਹੈਲਥ ਨੂੰ, ਮੈਡੀਕਲ ਨੂੰ ਐ ਬੈਟਰ ਕਰਾਂਗੇ, ਐਜੂਕੇਸ਼ਨ ਨੂੰ ਐ ਬੈਟਰ ਕਰਾਂਗੇ। ਤੇ ਸਾਡੇ ਕਿਹੜੀਆਂ ਦੱਸਦੇ ਐ? ਕਿਹੜੀਆਂ ਦੱਸਦੇ ਨੇ? ਅਵਲ ਤਾਂ ਉਹੀ ਸ਼ਰਾਬ ਸ਼ਰੂਬ ਪੀ ਕੇ ਡਿੱਗ ਪੈਂਦੇ ਨੇ ਸ਼ਾਮ ਨੂੰ, ਤਾਂ ਇਹ ਸੁਬਾਹ ਉੱਠ ਕੇ ਫਿਰ ਅਸੀਂ ਵੀ ਕਿਹੜੇ ਕੰਮ ਤੇ ਲਾਉਣੇ ਆ ਇਹਨਾਂ ਨੂੰ ਕਿ ਸਾਡੇ ਭੋਗ ਤੇ ਆ ਜਾ, ਸਾਡਾ ਵਿਆਹ ਹੋਊਗਾ, ਸ਼ਗਨ ਦੀ ਫੋਟੋ ਖਿਚਾ ਜਾ, ਗੱਲ ਖਤਮ। ਬਣ ਗਈ ਪਾਲਿਸੀ ਉਹਦੀ ਵੀ ਤੇ ਤੁਹਾਡੀ ਵੀ।
ਅਸੀਂ ਆਪਦੀਆਂ ਪ੍ਰਾਇਓਰਟੀਜ਼ ਬਦਲੀਏ, ਆਪਦੇ ਤੌਰ ਤਰੀਕੇ ਬਦਲੀਏ, ਚੁਣਨ ਦੇ ਤਰੀਕੇ ਬਦਲੀਏ, ਨਹੀਂ ਤਾਂ ਫਿਰ ਆਹੀ ਕੁਛ ਹੋਊਗਾ। ਜੇ ਸਹੀ ਆ ਫਿਰ ਗੋ ਚੱਲੀ ਚਲੋ, ਫਿਰ ਵਧੀਆ, ਤੇ ਜੇ ਬਦਲਣਾ ਚਾਹੁੰਦੇ ਹੋ ਤਾਂ ਤੌਰ ਤਰੀਕੇ ਬਦਲੋ। ਇਹ ਤੁਹਾਡੇ ਵੱਲੋਂ ਅਪੁਆਇੰਟ ਕੀਤੇ ਬੰਦੇ ਨੇ ਜੋ ਤੁਹਾਡੇ ਲਈ ਕੰਮ ਕਰ ਰਹੇ ਨੇ। ਤੁਸੀਂ ਇਸ ਕੰਮ ਦੀ ਇਹਨਾਂ ਨੂੰ ਤਨਖਾਹ ਦਿੰਦੇ ਹੋ, ਮਾਲਕ ਤੁਸੀਂ ਹੋ, ਤੇ ਤੁਸੀਂ ਹਾਰ ਪਾ ਕੇ ਹੱਥ ਜੋੜ ਕੇ ਖੜੇ ਹੁੰਦੇ ਹੋ ਇਹਨਾਂ ਅੱਗੇ। ਕਿਉਂ? ਕਿਉਂਕਿ ਤੁਸੀਂ ਇਹਨਾਂ ਤੋਂ ਛੋਟੇ ਛੋਟੇ ਕੰਮ ਲੈਂਦੇ ਹੋ, ਇੱਕ ਦੂਜੇ ਨਾਲ ਲਾਗ ਡਾਟ ਵਿਖਾਉਣੇ ਹੋ, ਇਹ ਇੱਧਰ ਆ, ਮੈਂ ਇੱਧਰ ਆ। ਉਹ ਪਿੰਡ ਲਈ ਤਾਂ ਇਕੱਠੇ ਹੋ ਜਾਓ, ਪੰਜਾਬ ਲਈ ਤਾਂ ਇਕੱਠੇ ਹੋ ਜਾਓ। ਤੁਹਾਡੇ ਘਰੇ ਕੋਈ ਚੋਰੀ ਕਰੇ, ਡਾਂਗ ਚੱਕ ਲੈਂਦੇ ਹੋ, ਤਾਂ ਇਲਾਕਾ ਤੁਹਾਡਾ ਘਰ ਨਹੀਂ, ਪੰਜਾਬ ਤੁਹਾਡਾ ਘਰ ਨਹੀਂ। ਕੁਛ ਕਹੋਗੇ ਨਹੀਂ ਤਾਂ ਬਸ ਭਾਈ ਫੇਰ ਉਹੀ ਗੱਲ, ਵੇਖ YouTube, ਵੇਖ Facebook, ਕਰ ਚਾਰ ਗੱਲਾਂ, ਪਾ ਸਟੇਟਸ, ਮੈਂ ਇੱਥੇ ਖੜਾ ਹਾਂ, ਕਰ ਲੋ ਸੱਤਿਆਨਾਸ਼। ਸੋਨੇ ਵਰਗੀ ਧਰਤੀ ਸੀ, ਗਾਲ ਕੇ ਰੱਖਤੀ ਅਸੀਂ। ਅੱਜ ਪੰਜਾਬ 'ਚ ਰਹਿੰਦਿਆਂ ਲੋਕ ਆਂਦੇ ਨੇ ਮੱਧ ਪ੍ਰਦੇਸ਼ ਦੀ ਕਣਕ ਖਾਣੀ ਹੈ। ਇੱਥੋਂ ਤੱਕ ਨੌਬਤ ਕਿਉਂ ਆ ਗਈ ਵੀ? ਮੈਂ ਬੰਬੇ ਰਿਹਾ ਪੱਚੀ ਸਾਲ, ਜਿਹੜਾ ਲੰਬਾ ਚੌੜਾ ਮੁੰਡਾ ਆਉਂਦਾ ਸੀ ਆਂਦੇ ਸੀ ਪੰਜਾਬ ਦਾ ਹੋਊਗਾ। ਹੁਣ ਆਂਦੇ ਜਿਹਨੂੰ ਕੈਂਸਰ ਆ ਉਹ ਪੰਜਾਬ ਦਾ ਹੋਊਗਾ। ਆ ਤੁਹਾਡੇ ਕੈਂਸਰ ਟ੍ਰੇਨ ਵੀ ਚੱਲਦੀ ਬਠਿੰਡੇ ਤੋਂ ਬੀਕਾਨੇਰ, ਦੁਨੀਆ ਦੇ ਕਿਸੇ ਹਿੱਸੇ 'ਚ ਨਹੀਂ ਚੱਲਦੀ। ਇਸ ਦੁਰਦਸ਼ਾ ਲਈ ਅਸੀਂ ਵੀ ਜ਼ਿੰਮੇਦਾਰ ਹਾਂ। ਉਹਨਾਂ ਵੱਲ ਹੱਥ ਨਾ ਕਰੋ, ਇਹ ਬਾਦਲ ਆ ਗਏ, ਅਮਰਿੰਦਰ ਆ ਗਿਆ, ਭਗਵੰਤ ਆ ਗਿਆ, ਚੰਨੀ ਆ ਗਿਆ, ਤੇ ਅਸੀਂ ਕੀ ਹੈ? ਸਾਡੇ ਚੋਂ ਜ਼ਿਆਦਾ ਤਾਂ ਉਹੀ ਬਣਨਾ ਚਾਹੁੰਦੇ ਨੇ ਕਿ ਯਾਰ ਇਹਨਾਂ ਨੂੰ ਕਿਉਂ ਮੌਕਾ ਮਿਲ ਗਿਆ, ਸਾਨੂੰ ਮਿਲ ਜੇ। ਗੱਲਾਂ ਵੇਖ ਲਿਓ ਜੇ ਕਿਤੇ ਇੱਕ ਦੂਜੇ ਨਾਲ ਜਦੋਂ ਕਰਦੇ ਹੋ, ਕਿਹੋ ਜਿਹੀਆਂ ਗੱਲਾਂ ਹੁੰਦੀਆਂ। ਕਦੇ ਕੋਈ ਇਕਨੋਮਿਕਸ, ਕਦੇ ਕੋਈ ਵਰਲਡ ਦੀ ਸਪੋਰਟਸ, ਕਦੇ ਵੀ ਕੋਈ ਚੱਜ ਦੀ ਗੱਲ ਡਿਸਕਸ ਕਰਦਾ? ਹਿਸਟਰੀ ਆਪਣੇ ਯੰਗਸਟਰ ਨੇ ਕਦੇ ਪੁੱਛ ਲਿਓ ਜੇ ਇਹਨਾਂ ਤੋਂ, ਕੀ ਵੇਂਦੇ ਰਹਿੰਦੇ ਨੇ ਸਾਰਾ ਦਿਨ। ਓਏ ਵੇਖੋ, ਪਰ ਦੂਜਾ ਵੀ ਵੇਖ ਲਓ, ਉਹ ਵੀ ਤੁਹਾਡੇ ਕੰਮ ਦੀ ਚੀਜ਼ ਹੈ। ਇਹ ਚੀਜ਼ਾਂ ਬਸ ਇੰਨੀ ਕੁ ਬੇਨਤੀਆਂ ਲੈ ਕੇ ਤੁਰੇ ਫਿਰਦੇ ਆ, ਮਾੜਾ ਜਿਹਾ ਇਹਦੇ ਵੱਲ ਗੌਰ ਕਰ ਲਓ। ਜੇ ਕੁਛ ਕਰੋਗੇ, ਤੁਰੂਗੇ, ਤੁਹਾਡੀ ਕਿਸੇ ਅਵਤਾਰ ਉੱਤੋਂ ਨਹੀਂ ਡਿੱਗਣਾ ਜਿਹਨੇ ਆ ਕੇ ਤੁਹਾਡੀ ਦਿਸ਼ਾ ਬਦਲ ਦੇਣੀ ਹੈ, ਦਸ਼ਾ ਬਦਲ ਦੇਣੀ ਹੈ। ਇਹ ਤੁਹਾਨੂੰ ਆਪ ਬਦਲਣੀ ਪੈਣੀ ਹੈ, ਖੁਦ ਉਹਦੇ ਲਈ ਕੁਛ ਕਰਨਾ ਪੈਣਾ, ਹੋਰ ਕਿਸੇ ਨੇ ਨਹੀਂ ਕਰਨਾ। ਇਹ ਪਤਾ ਕੀ ਕਰਨਗੇ? ਤੂੰ ਹਿੰਦੂ ਹੈ, ਤੂੰ ਸਿੱਖ ਹੈ, ਤੂੰ ਦਲਿਤ ਹੈ, ਤੂੰ ਜੱਟ ਹੈ, ਤੂੰ ਬ੍ਰਾਹਮਣ ਹੈ, ਤੂੰ ਸ਼ੂਦਰ ਹੈ। ਇਹ ਤੁਹਾਨੂੰ ਵੰਡਣਗੇ, ਹੋਰ ਇਹਨਾਂ ਨੂੰ ਕੱਖ ਨਹੀਂ ਆਉਂਦਾ।
ਤੇ ਵੰਡ ਕੇ ਤੁਹਾਡੇ ਤੇ ਰਾਜ ਕਰਨਗੇ। ਸੋ ਯਾਰ, ਇਹਨਾਂ ਚੋਂ ਨਿਕਲੋ। ਅੱਜ ਤਾਂ ਕਹਿ ਲਓ ਆਪਦੇ ਕੰਮ ਛੱਡ ਕੇ ਅੱਡੀਆਂ ਤੇ ਟਾਇਰ ਘਸਾਉਂਦੇ ਇਸੇ ਲਈ ਤੁਰੇ ਫਿਰਦੇ ਆ ਕਿ ਜੇ ਪੰਜਾਬ ਨਾ ਬਚਿਆ, ਨਾ ਪਿੰਡ ਰਹਿਣੇ, ਨਾ ਫਿਲਮਾਂ ਰਹਿਣੀਆਂ, ਨਾ ਰਾਜਨੀਤੀ ਰਹਿਣੀ, ਨਾ ਬਿਜ਼ਨਸ ਰਹਿਣਾ ਤੇ ਨਾ ਹੀ ਆ ਸਕਰੋਲਿੰਗ ਰਹਿਣੀ ਹੈ। ਆ ਜਿਹੜੇ ਫੇਸਬੁੱਕ ਤੇ ਦੂਜਾ ਕੰਮ ਚੱਲਦਾ, ਕੁਛ ਵੀ ਨਹੀਂ ਰਹਿਣਾ। ਜੇ ਇਹਨੂੰ ਬਚਾਉਣਾ ਤਾਂ ਕੁਛ ਕਰ ਲਓ। ਇੱਕ ਨੰਬਰ ਦਿੰਨੇ ਆ ਤੁਹਾਨੂੰ, ਇੱਕ ਨੰਬਰ ਨੋਟ ਕਰ ਲਿਓ ਜੇ। ਇਹ ਉਹ ਨੰਬਰ ਹੋਊਗਾ ਜਿਹਦੇ ਤੇ ਤੁਸੀਂ ਸਾਡੇ ਨਾਲ ਜੁੜ ਜੂਗੇ, ਅਸੀਂ ਤੁਹਾਡੇ ਨਾਲ ਜੁੜ ਜਾਂਗੇ। ਕੋਈ ਵੀ ਗੱਲ ਹੋਵੇ ਤੁਹਾਡੇ ਲੋਕਲ ਲੈਵਲ ਤੇ, ਤਾਂ ਲੋਕਲ ਬੰਦੇ ਵੀ ਮਦਦ ਕਰ ਸਕਦੇ ਨੇ। ਸਾਰੇ ਸਾਡੇ ਬੰਦੇ ਲੋਕਲ ਹੈਗੇ ਨੇ ਇੱਥੇ। ਤੇ ਜੇ ਇਹਨਾਂ ਤੋਂ ਵੀ ਗੱਲ ਨਾ ਸੁਧਰੀ ਤਾਂ ਫਿਰ ਭਾਈ ਪੰਜਾਬ ਵਾਲਿਆਂ ਨੂੰ ਸੱਦ ਲਾਂਗੇ। ਤੇ ਐਂ ਹੀ ਕਿਤੇ ਹੋਰ ਮਸਲਾ ਹੋਇਆ ਤਾਂ ਤੁਹਾਨੂੰ ਸੱਦੀਏ ਤਾਂ ਤੁਸੀਂ ਵੀ ਆਇਓ ਜੀ, ਕਿਉਂਕਿ ਜਦੋਂ ਸਿਰਾਂ ਦੀ ਗਿਣਤੀ ਹੁੰਦੀ ਹੈ ਤਾਂ ਕੰਮ ਹੋ ਜਾਂਦੇ ਆ। ਅੱਜ ਦੇ ਜ਼ਮਾਨੇ 'ਚ ਕੋਈ ਡਾਂਗ ਨਹੀਂ ਮਾਰਨੀ ਪੈਂਦੀ, ਸਿਰਫ ਵਿਖਾਉਣਾ ਪੈਂਦਾ ਕਿ ਅਸੀਂ ਇਸ ਗੱਲ ਨਾਲ ਸਹਿਮਤ ਹਾਂ ਔਰ ਸਰਕਾਰ ਨੂੰ ਕਹਿਣਾ ਪੈਂਦਾ ਇਹ ਕਰੋ, ਫਿਰ ਹੋ ਜਾਂਦਾ ਹੈ। ਸੋ ਉਸ ਗੱਲ ਨੂੰ ਪਲੀਜ਼ ਸਮਝੋ। ਨੰਬਰ ਨੋਟ ਕਰ ਲਿਓ ਜੇ। ਨੰਬਰ ਉਹਦੇ ਤੁਸੀਂ ਸਿਰਫ ਸਾਨੂੰ ਆਪਦਾ WhatsApp ਦੇ ਉੱਤੇ ਮੈਸੇਜ ਭੇਜਣਾ ਹੈ, ਆਪਦਾ ਨਾਂ, ਪਿੰਡ ਦਾ ਨਾਂ ਤੇ ਡਿਸਟ੍ਰਿਕਟ ਦਾ ਨਾਂ, ਬਸ ਗੱਲ ਖਤਮ। ਉਸ ਤੋਂ ਬਾਅਦ ਆਪਾਂ ਇੱਕ ਦੂਜੇ ਨਾਲ ਜੁੜ ਗਏ। ਨੰਬਰ ਹੈਗਾ ਨੜਿਨਵੇਂ ਅਠਾਸੀ ਨੜਿਨਵੇਂ ਅਠਾਸੀ ਸਤੱਤਰ ਬੱਤੀ ਪੈਂਹਠ, double nine double eight double seven three two six five, ਨੜਿਨਵੇਂ ਅਠਾਸੀ ਸਤੱਤਰ ਬੱਤੀ ਪੈਂਹਠ। ਔਰ ਮੈਸੇਜ ਕਰ ਦਿਓ ਜੇ ਬਸ ਇੱਥੇ WhatsApp ਤੇ ਜਾ ਕੇ ਆਪਦਾ ਨਾਮ, ਪਿੰਡ ਦਾ ਨਾਮ ਤੇ ਡਿਸਟ੍ਰਿਕਟ ਦਾ ਨਾਮ। ਉਸ ਤੋਂ ਬਾਅਦ ਆਪਾਂ ਜੁੜ ਕੇ ਅੱਗੇ ਜੋ ਕਰ ਰਹੇ ਹਾਂ, ਕਿਵੇਂ ਕਰ ਰਹੇ ਹਾਂ, ਕਿੱਥੇ ਕੋਈ ਮਸਲਾ ਹੋ ਰਿਹਾ, ਕਿਵੇਂ ਉਹਨੂੰ ਹੱਲ ਕਰ ਸਕਦੇ ਹਾਂ, ਉਹ ਚੀਜ਼ਾਂ ਆਪ ਦੀ ਡਿਸਕਸ ਕਰਾਂਗੇ। ਪਰ ਹਾਂ, ਉਹ ਮਸਲਾ ਜਨਤਕ ਹੋਵੇ, ਇਹ ਨਾ ਹੋਵੇ ਕਿ ਮੇਰੀ ਜੀ ਨਾਲੀ ਬੰਦ ਕਰ ਹੋ ਗਈ ਤੇ ਇਹਨੂੰ ਖੁਲਵਾਓ ਆ ਕੇ। ਨਾ ਅਸੀਂ ਭਰਾਵੋ ਕੋਈ ਅਥਾਰਟੀ ਆ, ਪਹਿਲਾਂ ਤੁਹਾਨੂੰ ਬੋਲਣਾ ਪੈਣਾ, ਤੁਸੀਂ ਬੋਲੋਗੇ, ਫਿਰ ਇਲਾਕੇ ਵਾਲੇ ਆਉਣਗੇ, ਫਿਰ ਪੰਜਾਬ ਵਾਲੇ ਆਉਣਗੇ। ਇੱਕ ਤਰੀਕਾ ਕਾਰ ਬਣਾਉਣਾ ਪੈਣਾ, ਇਹਦੇ ਨਾਲ ਆਪਾਂ ਕੁਝ ਕਰ ਸਕਦੇ ਹਾਂ। ਅਦਰਵਾਈਜ਼ ਤਾਂ ਜੋ ਹੋ ਰਿਹਾ ਉਹ ਹੋ ਹੀ ਜਾਊਗਾ, ਫਿਰ ਆਪਾਂ ਭੱਜੇ ਵੀ ਜਾਵਾਂਗੇ, ਆ ਪੰਜਾਬ ਬਰਬਾਦ ਵੀ ਹੋ ਜਾਊਗਾ। Thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।